ਰੇਟ ਵੀਰੇ ਅਠਾਈ ਤੀਹ ਹਜ਼ਾਰ ਦੀ ਕਵਾੜ ਚ ਆ, ਬੱਤੀ ਹਜ਼ਾਰ ਦੀ ਆਪਾਂ ਉਦੋਂ ਦੇ ਦਾਂਗੇ।
ਹਾਂ, ਲਓ ਜੀ, ਅਠਾਈ ਦੀ ਵੀਰੇ ਕਵਾੜ ਚ ਮਿਲ ਜਾਂਦੀ ਆ, ਬੱਤੀ ਹਜ਼ਾਰ ਦੀ ਮੇਰਾ ਭਰਾ ਗੱਡੀ, ਲੱਖ ਪੱਚੀ ਹਜ਼ਾਰ ਦੇ ਵਿੱਚ ਪੋਲੋ ਚੱਕ ਲਓ ਮੇਰਾ ਭਰਾ, ਦੋ ਹਜ਼ਾਰ ਬਾਰਾਂ ਮਾਡਲ ਹਨਾ ਬਾਈ?
ਲੈ ਜਿਓ।
ਠੀਕ ਹੈ, ਘੈਂਟ ਗੱਡੀ ਆ, ਗੱਲਬਾਤ ਤੁਸੀਂ ਕਰ ਲਿਓ।
ਇੱਥੋਂ ਦੇ ਆਪਾਂ ਇੱਕ ਦੋ ਤੇ ਕਰਵਾਇਆ ਹੈਗਾ, ਯਾਨੀ ਕਿ ਦਸ ਮਾਡਲ ਤੇ ਤੇ ਹੋ ਜੂਗਾ ਲੋਨ।
ਹਾਂ ਠੀਕ ਹੈ, ਤੇ ਮਿੱਤਰੋ ਦਸ ਮਾਡਲ ਹੈ ਤੇ ਲੋਨ ਹੋ ਜਾਊਗਾ। ਠੀਕ ਆ, ਦੋ ਹਜ਼ਾਰ ਦਸ ਮਾਡਲ, ਅੱਠ ਮਾਡਲ ਵੀ ਡੀ ਪਾਸਿੰਗ ਉਹਦੀ ਅਠਾਈ ਤੱਕ ਪਾਦਾ।
ਇਹ ਦੋ ਹਜ਼ਾਰ ਅੱਠ ਮਾਡਲ ਹੈ, ਡੀਜ਼ਲ ਵੀ ਪਾਸਿੰਗ ਅਠਾਈ ਤੱਕ।
ਲੈ ਮਿੱਤਰੋ, ਪਾਸਿੰਗ ਅਠਾਈ ਤੱਕ ਆ ਗਈ, ਸੋਹਣੀ ਗੱਡੀ ਆ। ਮੈਂ ਕਿਹਾ ਵੀ ਇਹਦਾ ਵੀ ਨਾਲ ਦੀ ਪਿਆ ਨਾ ਸੀਸਾ ਬਾਈ। ਮਿੱਤਰੋ ਕਰੂਜ਼ ਲੈਣੀ ਆ ਤੇ ਬਾਈ ਬਹੁਤ ਵੀ ਡਿਮਾਂਡ ਕਰਦੇ ਆ ਬਾਈ ਜੀ, ਕਰੂਜ਼ ਚਾਹੀਦਾ ਡੋਲੀ ਬਾਤੇ ਤੇ ਬਾਈ ਖੜੇ ਆਗੇ।
ਹਾਂਜੀ,
ਇਸ ਟਾਈਮ ਆਪਾਂ ਖੜੇ ਆ ਬਾਈ GK CAR BAZAR BARNALA ਤੇ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕਿਵੇਂ ਹੋ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਪੂਰੇ ਘੰਟਾ ਜੀ।
ਤੇ ਬਾਈ ਆਪਣਾ ਮਾੜਾ ਜਿਹਾ ਐਡਰੈਸ ਦਿਖਾ ਦਿਓ।
ਐਡਰੈਸ ਵੀਰੇ ਬਰਨਾਲੇ ਦੇ ਵਿੱਚ, ਇਹ ਧਨੌਲਾ ਰੋਡ ਵੱਜਦਾ, ਨੇੜੇ ਫਰਵਾਹੀਲ ਚੁੰਗੀ ਟੀ ਪੁਆਇੰਟ ਇੱਧਰ ਤੇ ਇੱਧਰ I T ਚੌਂਕ।
ਹੂੰ ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ, ਖੰਭਿਆਂ ਦੇ ਉੱਤੇ ਬੋਰਡ ਲੱਗੇ ਨੇ ਬਾਈ, ਦਿਖਾ ਦੇ ਮਾੜਾ ਜਿਹਾ। ਠੀਕ ਹੈ, GK CAR BAZAR BARNALA ਦੇ ਇਸ ਟਾਈਮ ਖੜੇ ਆਂਗੇ ਤੇ ਬਾਈ ਵੀਡੀਓ ਘੈਂਟ ਲੱਗੂ ਤੇ ਬਾਈ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਗੱਡੀਆਂ ਬਹੁਤ ਘੈਂਟ ਨੇ, ਸਸਤੇ ਸਸਤੇ ਰੇਟ ਨੇਗੇ। ਮੈਂ ਕਿਹਾ ਵੀ ਸਾਰੀਆਂ ਗੱਡੀਆਂ ਸੋਹਣੀਆਂ ਨੇਗੀਆਂ ਤੇ ਬਾਈ ਸਾਰੀਆਂ ਗੱਡੀਆਂ ਦੇ ਕਾਗਜ਼ ਪੱਤਰ ਹੈਗੇ ਆਪਣੇ ਕੋਲ ਨਾ।
ਬਿਲਕੁਲ ਵੀਰੇ,
ਠੀਕ ਹੈ, ਤੇ ਨਾਨ ਐਕਸੀਡੈਂਟ ਦੀ ਗਾਰੰਟੀ ਆਪਣੀ।
ਨਾਨ ਐਕਸੀਡੈਂਟ ਸਾਰ ਇੱਕ ਗੱਡੀ ਨਾਨ।
ਠੀਕ ਹੈ, ਕਰੀਏ ਫਿਰ ਸਟਾਰਟ, ਉਧਰੋਂ ਕਰੀਏ।
ਉਧਰੋਂ
ਪਹਿਲੀ ਗੱਡੀ ਸਵਿਫਟ ਆਈ ਆ ਬਾਈ, ਇਹਦਾ ਰੇਟ ਵੀ ਧਮਾਕੇਦਾਰ ਦੇ ਦਿਓ ਚੰਗਾ।
ਬਾਈ ਡੀਜ਼ਲ ਦੇ ਵਿੱਚ ਗੱਡੀ ਹੈ, ਦਿੱਲੀ ਨੰਬਰ ਆ ਤੇ V D I engine ਦੀ ਨਾਨ ਐਕਸੀਡੈਂਟ ਦੀ ਜ਼ਿੰਮੇਵਾਰੀ ਆਪਣੀ।
ਹਾਂ, ਵੀਡੀਆਈ ਵੀ ਆ। ਲੈ ਮਿੱਤਰੋ ਵੀਡੀਆਈ ਆ, ਵਿੰਡੋਆਂ ਪਾਵਰ ਨੇਗੀਆਂ।
V D I ਅਲਾਏ ਵੀਲ ਸੋਹਣੇ ਲੱਗੇ ਆ, ਅਪੋਲੋ ਦੇ ਚਾਰੇ ਟਾਇਰ ਪੂਰੇ ਵਧੀਆ,
ਠੀਕ ਹੈ, ਅਪੋਲੋ ਦੇ ਬਾਈ ਟਾਇਰ ਨੇ, ਸੋਹਣੀ ਗੱਡੀ ਹੈਗੀ, ਦਿੱਲੀ ਨੰਬਰ ਹਨਾ ਬਾਈ ਇਹ।
ਦਿੱਲੀ ਨੰਬਰ ਆ,
ਤੇ ਬਾਈ ਰੇਟ
ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ, ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ ਬਾਈ, ਆਹ ਅੱਠ ਮਾਡਲ ਆ ਬਾਈ, ਸਟਾਰਟਿੰਗ ਦੀ ਪੜਾਕੇ ਪਾਉਣ ਲੱਗ ਗਿਆ ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ,
ਤੇ ਆਹ ਜਿਹੜਾ ਹੋਊ ਆਹ ਉੱਚਾ ਜਿਹਾ ਹੁੰਦਾ ਉਹ ਵੀ ਸੈੱਟ ਆ।
ਇਹ ਵੀਰੇ ਸੈੱਟ ਕਰਵਾ ਕੇ, ਨੰਬਰ ਪਲੇਟ ਲਵਾ ਕੇ, ਹਲਿਆ ਦੇਖੋ ਮੈਲੀ ਪਈ ਹੈ, ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ।
ਠੀਕ ਹੈ, ਸਾਫ ਸੁਥਰੀ ਮਿਲ ਜੂ।
ਬਿਲਕੁਲ
ਇੱਕ ਲੱਖ ਦਸ ਹਜ਼ਾਰ ਚੱਕ ਲੈ ਮੇਰਾ ਭਰਾ, ਲਾਸਟ ਤੱਕ ਵੀਡੀਓ ਦੇਖ ਲਿਓ, ਘੈਂਟ ਘੈਂਟ ਰੇਟ ਨੇਗੇ। ਇਹਦਾ ਵੀ ਧਮਾਕੇਦਾਰ ਰੇਟ ਹੋਊਗਾ।
ਬਿਲਕੁਲ।
ਕੀ ਗੱਲਬਾਤ ਆ ਦੀ?
ਇਹ ਵੀਰੇ ਆਪਟਰਾ ਕੀ ਦੋ ਹਜ਼ਾਰ ਨੌ ਮਾਡਲ ਆ, ਪੰਜਾਬ ਨੰਬਰ ਆ, ਹੈਲਥ ਲੱਗੀ ਆ, ਪਾਸਿੰਗ ਹੈਗੀ ਆ।
ਹੂੰ ਪਾਸਿੰਗ ਹੈਗੀ ਆ, ਪਾਸਿੰਗ ਹੈਗੀ ਆ। ਲੈ ਮਿੱਤਰੋ ਪਾਸਿੰਗ ਹੈਗੀ ਆ, ਨੌ model, Punjab number, Optra Magnum air bag ਵਾਲੀ ਗੱਡੀ ਹੈਗੀ। ਅੰਦਰੋਂ ਦੇਖ ਲਓ ਬਾਈ ਇੰਟੀਰੀਅਰ ਗੱਡੀ ਦਾ। ਤੇ ਬਈ ਆਪਣੇ ਕੋਲ ਸਾਰੀਆਂ ਗੱਡੀਆਂ ਤਕਰੀਬਨ ਡੀਜ਼ਲ ਨੇ ਨਾ?
ਹਾਂ,
ਠੀਕ ਹੈ, ਤੇ ਮਿੱਤਰੋ ਡੀਜ਼ਲ ਦੀ ਗੱਡੀ ਆ ਇਹ, ਜਿਹੜੀ ਪੈਟਰੋਲ ਆ ਉਹ ਤੁਹਾਨੂੰ ਦੱਸ ਦਾਂਗੇ। ਤੇ ਇਹਦਾ ਰੇਟ ਬਾਈ ਜੀ ਧਮਾਕੇਦਾਰ ਦੇ ਦਿਓ, ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ। ਬਿਲਕੁਲ।
ਲੈ ਮਿੱਤਰੋ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਦੋ ਹਜ਼ਾਰ ਨੌ ਮਾਡਲ, ਪਾਸਿੰਗ ਵਾਲੀ ਪੰਜਾਬ ਨੰਬਰ ਦੀ ਆਪਟਰਾ ਗੱਡੀ ਲੈ ਜਾਓ। ਮੋਬਾਈਲ ਨੰਬਰ ਚੱਲ ਰਿਹਾ ਹੋਊ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ। GK CAR BAZAR BARNALA ਦਾ ਇਸ ਟਾਈਮ ਖੜੇ ਆ ਤੇ ਬਾਈ ਲਾਈਕ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਠੀਕ ਹੈ, ਇਹ ਅੱਗੇ ਕਹਿੰਦੇ ਵੀ ਬਾਈ ਕਰੂਜ਼ ਆ ਗਈ ਹੈ ਨਾ, ਬਹੁਤ ਵੀ ਪੁੱਛ ਕੀ ਕੀ ਕਹਿੰਦੇ ਨੇ ਫੋਨ ਤੇ।
ਹਾਂਜੀ ਬਈ ਕੋਈ ਕਰੂਜ਼ ਮਿਲ ਜੇ ਯਾਰ, ਸਨਰੂਫ ਵਾਲੀ ਡੋਲੀ ਡੋਲੀ ਲਾ ਲਿਆ ਕਰਾਂਗੇ, ਨਾਲੇ ਚਲਾ ਲਾਂਗੇ।
ਠੀਕ ਹੈ, ਲੈ ਮਿੱਤਰੋ ਡੋਲੀ ਵਾਲੀ ਕਾਰ ਜਿਹਨੂੰ ਕਹਿੰਦੇ ਨਾ, ਜ਼ਿਆਦਾਤਰ ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਹੀ ਹੈਗੀ, ਕਰੂਜ਼ ਗੱਡੀ ਆ। ਤੇ ਬਾਕੀ ਵੀਰੇ ਡਿਟੇਲ ਇਹਦੀ ਹੋਰ।
ਇਹ ਵੀਰੇ ਦੋ ਹਜ਼ਾਰ ਦਸ ਮਾਡਲ ਆ ਤੇ ਅੰਦਰੋਂ ਪੂਰੀ ਸੋਹਣੀ ਐਲ ਸੀ ਡੀ ਵਗੈਰਾ ਲੱਗੀ ਹੋਈ ਹੈਗੀ, ਪੁਸ਼ ਬਟਨ ਸਟਾਰਟ ਆ ਤੇ ਅਲਾਏ ਵੀਲ ਵੀ ਸੋਹਣੇ ਲੱਗੇ ਹੋਏ ਆ,
ਹੂੰ ਇਹ ਪੁਸ਼ ਬਟਨ ਵਾਲੀ ਆ ਜਾਂਦੀ ਆ। ਠੀਕ ਹੈ, ਠੀਕ ਹੈ। ਲੈ ਮਿੱਤਰੋ ਅੰਦਰੋਂ ਤੁਸੀਂ ਦੇਖ ਲਓ ਗੱਡੀ, ਸਨਰੂਫ ਚੱਲਦਾ ਹੋਊ ਉਹਨਾਂ ਦਾ।
ਪੰਜਾਬ ਨੰਬਰ ਆ। ਹਾਂ ਬਈ
ਠੀਕ ਹੈ, ਲੈ ਮਿੱਤਰੋ ਪੰਜਾਬ ਨੰਬਰ ਦੀ ਇਹ ਇਸ ਟਾਈਮ ਕਰੂਜ਼ ਆ, ਦੋ ਹਜ਼ਾਰ ਦਸ ਮਾਡਲ।
ਦਸ।
ਠੀਕ ਹੈ ਜੀ, ਅਲਾਏ ਵੀਲ ਲੱਗੇ ਹੋਏ ਨੇਗੇ, ਸੋਹਣੀ ਕਾਰ ਆ ਗਈ, ਹਲਕੀ ਫੁਲਕੀ ਟੱਚ ਵੀਰੇ ਹੋ ਹੀ ਜਾਂਦੀ ਹੁੰਦੀ ਆ, ਉਹ ਮੰਨ ਕੇ ਆ ਜਾਓ ਹਨਾ।
ਤੇ ਵੈਸੇ ਇੱਕ ਚੀਜ਼ ਦੇਖਿਆ ਵੀ ਮਤਲਬ ਕਰੂਜ਼ਾਂ ਦਾ ਮਿਲ ਵੀ ਜਾਂਦੇ ਨੇ ਨਾ ਨੰਬਰ, ਕਈ ਵਾਰ ਪੰਜਾਬ ਨਹੀਂ ਮਿਲਦਾ, ਸਨਰੂਫ ਨਹੀਂ ਮਿਲਦਾ ਹੈਗਾ।
ਨੰਬਰ ਪੰਜਾਬ ਨਹੀਂ ਮਿਲਦਾ ਜਾਂ ਇੰਨੀ ਸਾਫ ਸੁਥਰੀ ਜਾਂ ਕਿਉਂਕਿ ਮੇਨਟੇਨ ਗੱਡੀਆਂ ਘੱਟ ਹੁੰਦੀਆਂ ਨੇ ਇਹ ਵੀ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ।
ਹੂੰ ਠੀਕ ਹੈ, ਕਈ ਵਾਰ ਰੇਟ 'ਚ ਨਹੀਂ ਮੰਨਦੀ।
ਹਾਂ, ਰੇਟ 'ਚ ਨਹੀਂ
ਆਪਣਾ ਰੇਟ ਬਣੂਗਾ ਤੇ ਪੂਰਾ ਅੱਧੇ ਤੇ ਦੇ ਦੋ ਫਿਰ, ਧਮਾਕਾ ਦੇ ਜਲਦੀ।
ਬਾਈ, ਉਹਦਾ ਤੁਹਾਨੂੰ ਪਤਾ ਹੀ ਆ। ਦੋ ਲੱਖ ਪੈਂਤੀ ਹਜ਼ਾਰ।
ਦੋ ਲੱਖ ਪੈਂਤੀ ਹਜ਼ਾਰ। ਲੈ ਮਿੱਤਰੋ, ਦੋ ਲੱਖ ਪੈਂਤੀ ਹਜ਼ਾਰ ਦੀ ਪੰਜਾਬ ਨੰਬਰ ਕਰੂਜ਼, ਸਨਰੂਫ ਵਾਲਾ ਮਾਡਲ ਆ, ਤੇ ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ। ਦਸ ਮਾਡਲ ਆ ਗਈ, ਗੱਲਬਾਤ ਕਰ ਲਿਓ। ਲਾਏ ਲੂਏ ਵੀ ਪਏ ਹੋਏ ਨੇ, ਧੱਕ ਪਾਉਣ ਵਾਲਾ ਕੰਮ ਪੂਰਾ ਹਨਾ। ਠੀਕ ਹੈ, ਇਹਦੇ ਤਾਂ ਲੋਨ ਤਾਂ ਨਹੀਂ ਹੋਣਾ?
ਨਹੀਂ, ਲੋਨ।
ਲੋਨ ਨਹੀਂ ਹੋਣਾ, ਠੀਕ ਹੈ। ਅੱਗੇ ਆਈਡੀ ਟੈਕ ਆ ਗਈ,
ਤੇ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ।
ਹੋਂਡਾ ਸਿਟੀ ਆ ਗਈ ਮੇਰੇ ਭਰਾ, ਚੈੱਕ ਕਰ ਲਓ। ਦੋ ਹਜ਼ਾਰ ਚੌਦਾਂ ਮਾਡਲ ਚ ਆ ਗਈ ਸੀ, ਡੀਜ਼ਲ ਵੇਰੀਐਂਟ ਨਾ ਜੀ, ਡੀਜ਼ਲ ਲੱਗੀ ਗੱਡੀ ਆ ਇਹ।
ਹਾਂ, ਡੀਜ਼ਲ।
ਤੇ ਅੰਦਰੋਂ ਕਿਵੇਂ ਆ ਗੱਡੀ?
ਪੂਰੀ ਲਗਜ਼ਰੀ ਕਾਰਾਂ ਦੇ ਵਿੱਚ ਵੀਰੇ ਕਾਰ ਆਉਂਦੀ ਹੈ, ਪੂਰੀ ਵਧੀਆ ਕਾਰ ਹੈ ਇਹ।
ਠੀਕ ਹੈ, ਵਰਨਾ ਨੂੰ ਦਿੰਦੀ ਟੱਕਰ ਇਹ?
ਬਿਲਕੁਲ ਵੀਰੇ, ਜੇ ਚਲਾਈ ਪੱਖੋਂ ਕਹਦੀਏ ਤਾਂ ਬਿਲਕੁਲ ਹੈਗੀ ਆ ਉਦਾਂ ਦੀ, ਜਾਂ ਉਹ ਤੋਂ ਵਧੀਆ ਵੀ ਕਹਿ ਸਕਦੇ ਆ।
ਠੀਕ ਠੀਕ ਹੈ। ਲੈ ਮਿੱਤਰੋ, ਟਾਇਰ ਟੂਰ ਵਧੀਆ ਨੇ, ਵੀਲ ਕੱਪ ਜੇ ਪਏ ਹੋਏ ਨੇਗੇ, ਸੋਹਣੀ ਗੱਡੀ ਆ। ਫਸਟ ਓਨਰ ਆ ਬਾਈ ਇਹ?
ਫਸਟ ਓਨਰ ਵੀਰੇ।
ਫਸਟ ਓਨਰ ਡੀਜ਼ਲ ਦੀ ਗੱਡੀ, ਹੋਂਡਾ ਆਈਡੀ ਟੈਕ ਆ ਨਾ, ਹੋਂਡਾ ਸਿਟੀ।
ਨੰਬਰ ਲਵਾ ਕੇ ਵੀਰੇ ਇਹ ਨਾਮ ਕਰਵਾ ਕੇ ਦੇਵਾਂਗੇ ਆਪਾਂ, ਤੇ ਰੇਟ ਵੀ ਜਾਇਜ਼ ਹੀ ਆ, ਉਹ ਤਿੰਨ ਲੱਖ ਪਚਾਸੀ ਹਜ਼ਾਰ, ਤਿੰਨ ਲੱਖ ਪਚਾਸੀ।
ਹੂੰ ਅੱਛਾ, ਤਿੰਨ ਲੱਖ ਪਚਾਸੀ ਹਜ਼ਾਰ, ਤਿੰਨ ਲੱਖ ਪਚਾਸੀ ਹਜ਼ਾਰ।
ਹਾਂਜੀ, ਨੰਬਰ ਲਵਾ ਕੇ ਨਾਮ ਕਰਵਾ।
ਲੈ ਮਿੱਤਰੋ, ਤਿੰਨ ਲੱਖ ਪਚਾਸੀ ਹਜ਼ਾਰ ਦੀ ਬਾਈ, ਮਾਰਕੀਟ ਦੇ ਵਿੱਚ ਸਾਢੇ ਚਾਰ ਚਾਰ ਲੱਖ ਰੁਪਏ ਦੇ ਵੀ ਵਿਕੀ ਜਾਂਦੇ ਨੇ, ਵਿਕਦੇ ਨੇ ਨਾ ਬਾਈ?
ਬਿਲਕੁਲ ਬਿਲਕੁਲ।
ਤਿੰਨ ਲੱਖ ਪਚਾਸੀ ਹਜ਼ਾਰ ਦੀ ਨੰਬਰ ਨੰਬਰ ਲਵਾ ਕੇ ਮਿਲ ਜੂਗੀ। ਜੇ ਤੁਸੀਂ ਐਨਓਸੀ ਨਾਲ ਲੈਣੀ ਹੈਗੀ, ਠੀਕ ਹੈ, ਪਰ ਜਿੰਨਾ ਆਰਟੀਓ ਦਾ ਜਿੰਨਾ ਨੰਬਰ ਨੰਬਰ ਲੱਗਦਾ ਬਾਈ, ਉਹ ਘਟਾ ਕੇ ਆ ਜਾਓ ਹਨਾ।
ਹਾਂ ਹਾਂ ਹਾਂ
ਠੀਕ ਹੈ, ਤੇ ਬਾਕੀ ਲੈਸ ਹੋ ਜੂਗਾ। ਤੇ ਬਾਈ ਕਹਿੰਦੇ ਇੱਧਰ ਆਹ ਵਾਲਾ ਧਮਾਕਾ ਵੱਖਰਾ ਹੀ ਆਗਾ ਨਾ
ਬਿਲਕੁਲ ਜੀ,
ਬਾਈ, ਪਚਵੰਜਾ ਸੌ ਚ ਬਾਈ ਦੇ ਰਿਹਾ, ਠੀਕ ਹੈ, ਰੱਖਣ ਨੂੰ ਨਹੀਂ ਦੇ ਰਿਹਾ, ਇੱਕ ਦਿਨ ਵਾਸਤੇ ਦੇ ਰਿਹਾ ਹੈਗਾ।
ਬਿਲਕੁਲ
ਠੀਕ ਹੈ, ਕੀ ਗੱਲ ਪਤਾ ਨਹੀਂ ਬਾਕੀ ਸਾਰੇ ਦੱਸੋ।
ਵੀਰੇ, ਡੋਲੀ ਵਾਸਤੇ ਹੈਗੀ ਵੀ ਜੇ ਆਪਾਂ ਇੱਕ ਦਿਨ ਲਈ ਬੰਦਾ ਲੈ ਕੇ ਜਾਂਦਾ, ਸੌ ਕਿਲੋਮੀਟਰ ਚੱਲਦੀ ਆ ਆਪਣੀ ਕਾਰ ਜਾਂ ਪੰਜ ਸੱਤ ਇੱਧਰ ਉੱਧਰ ਵੀ ਚੱਲਦੀ ਆ, ਤਾਂ ਪਚਵੰਜਾ ਸੌ ਰੁਪਏ ਲਵਾਂਗੇ ਸਿਰਫ।
ਹਾਂ ਠੀਕ ਹੈ ਬਾਈ, ਓਕੇ।
ਕੋਈ ਬੰਦੇ ਦਾ ਸਜਾਵਟ ਦਾ ਜਾਂ ਕੋਈ ਫੁੱਲਾਂ ਦਾ ਖਰਚਾ।
ਅੰਦਰੋਂ ਸੋਹਣੀ ਆ, ਕਿਤੇ ਬਾਹਰੋਂ ਬਾਹਰੋਂ ਤਾਂ ਨਹੀਂ ਜੀ?
ਵੀਰੇ, ਬਿਲਕੁਲ ਨਵੀਂ ਹੈ ਕਾਰ।
ਅੱਛਾ, ਲੈ ਮਿੱਤਰੋ, ਅੰਦਰੋਂ ਸੋਹਣੀ ਆ ਕਾਰ, ਚੈੱਕ ਕਰੋ ਬਾਈ, ਘੈਂਟ ਗੱਲਬਾਤ ਆ ਗੱਡੀ ਦੀ, ਤੇ ਸੋਹਣੀ ਗੱਡੀ ਆ, ਘੈਂਟ ਆ। ਤੇ ਸਨਰੂਫ ਵੀ ਚੱਲਦਾ ਹਨਾ ਬਈ ਇਹਦਾ?
ਹਾਂਜੀ ਹਾਂਜੀ, ਫੁੱਲ ਪਚਵੰਜਾ ਸੌ ਰੁਪਏ।
ਪਚਵੰਜਾ ਸੌ ਚ ਦਵਾਂਗੇ ਹਾਂ। ਠੀਕ ਹੈ, ਲੈ ਮਿੱਤਰੋ, ਪਚਵੰਜਾ ਸੌ ਚ ਇਹ ਮਿਲ ਜੂਗੀ ਪਰ ਡੇ ਦੇ ਹਿਸਾਬ ਨਾਲ ਹਨਾ ਜੀ।
ਹਾਂਜੀ।
ਠੀਕ ਹੈ, ਤੇ ਇੱਕ ਨਾ ਦਸ ਤਰੀਕ ਨੂੰ ਵਿਆਹ ਆ ਰਿਹਾ ਆਪਣੇ ਭਰਾ ਦਾ, ਠੀਕ ਹੈ, ਬੁੱਕ ਕਰ ਦਿਓ
ਅੱਛਾ, ਦਸ ਕਦੋਂ? ਦਸ ਫਰਵਰੀ।
ਦਸ ਫਰਵਰੀ। ਠੀਕ ਹੈ, ਆ ਜਾਓ ਪੱਕੀ ਸਾਈ ਦੇ ਦਈਏ।
ਓਕੇ, ਕੋਈ ਗੱਲ ਨਹੀਂ, ਪੱਕੀ ਵੀਰੇ, ਆਪਣੀ ਆਪ ਦੀ ਕਾਰ ਆ, ਸਾਈ ਵਾਲੀ ਕਿਹੜੀ ਗੱਲ ਆ।
ਲੈ ਬਾਈ, ਲਾਈਵ ਚੱਲ ਰਿਹਾ, ਆ ਜੇ ਵੀਰੇ ਪੱਕਾ।
ਉਹ ਕੋਈ ਗੱਲ ਨਹੀਂ।
ਠੀਕ ਹੈ, ਤੇ ਬਾਈ ਪਚਵੰਜਾ ਸੌ ਚ, ਠੀਕ ਹੈ, ਅਪ ਡਾਊਨ ਸੌ ਕਿਲੋਮੀਟਰ ਦੀ ਚੱਲਦੀ ਆ, ਤਾਂ ਪਚਵੰਜਾ ਸੌ ਚ ਇਹ ਗੱਡੀ ਮਿਲ ਜੂ। ਜੇ ਯਾਰ ਦੋ ਸੌ ਕਿਲੋਮੀਟਰ ਲਿਆਣੀ ਹੋਏ ਗਾਹਾਂ ਹੋ ਜੂ ਢਾਈ ਸੌ ਤਿੰਨ ਸੌ,
ਹਾਂ, ਕੋਈ ਗੱਲ ਨਹੀਂ ਵੀਰੇ, ਗੱਲ ਹਾਂ ਵਗ ਜੂ ਵੀਰੇ, ਜਿੱਥੇ ਤੱਕ ਚਾਹੇ ਹਜ਼ਾਰ ਕਿਲੋਮੀਟਰ ਲੈ।
ਮਤਲਬ ਯਾਰ ਫਿਰ ਖਰਚਾ ਵਧ ਜੂਗਾ।
ਹਾਂ, ਉਹ ਜਿਹਾ ਕੋਈ ਖਰਚਾ ਹੋ ਜੂਗਾ, ਖਰਚਾ ਡਬਲ ਵੀ ਨਹੀਂ ਹੁੰਦਾ ਹੈਗਾ।
ਠੀਕ ਹੈ, ਲੈ ਮਿੱਤਰੋ, ਗੱਲਬਾਤ ਕਰ ਲਿਓ ਕੋਈ। ਹਾਂ
ਐ ਨਹੀਂ ਹੈਗਾ ਵੀ ਜੇ ਸੌ ਦੀ ਥਾਂ ਤੇ ਦੋ ਸੌ ਚੱਲਦੀ ਆ ਤਾਂ ਗਿਆਰਾਂ ਹਜ਼ਾਰ ਹੋ ਜੂ, ਤਾਂ ਗਿਆਰਾਂ ਚੋਂ ਲੈਸ ਹੋ ਜੂਗਾ, ਲੈਸ।
ਅੱਛਾ, ਠੀਕ ਹੈ, ਠੀਕ ਹੈ, ਲੈਸ ਵੀ ਹੋ ਜੂ। ਲੈ ਮਿੱਤਰੋ, ਫਿਰ ਵੀ ਲੈਸ ਹੋ ਜੂਗਾ। ਅੱਛਾ, ਇਹਦਾ ਸ਼ਗਨ ਸੁਗਨ ਦਾ ਕੀ ਸੀ ਨਾ? ਸ਼ਗਨ ਸੁਗਨ ਵੀ ਲੈਣੇ?
ਸ਼ਗਨ ਕੋਈ ਕੰਪਲਸਰੀ ਨਹੀਂ ਹੈਗਾ ਵੀਰੇ, ਆਪਣੇ ਕਿੰਨੇ ਨਹੀਂ ਹੈਗਾ, ਉਹ ਬੰਦੇ ਦੀ ਖੁਸ਼ੀ ਤੇ ਡਿਪੈਂਡ ਕਰਦਾ।
ਹਾਂ, ਆ ਆ ਸਜਾਵਟ ਆ ਤੇ ਵਿੱਚ ਹੀ ਆ, ਫਰੀ ਆ।
ਇਹ ਫਰੀ ਆ। ਹਾਂ,
ਲੈ ਮਿੱਤਰੋ, ਠੀਕ ਆ, ਆਪੀ ਕਰਕੇ ਲਿਆਵਾਂਗੇ, ਗੱਲਬਾਤ ਕਰ ਲਿਓ ਬਾਈ। ਰੇਟ ਘੈਂਟ ਆਇਆ। ਜੇ ਤੁਸੀਂ ਕਹੋ ਨਾ ਦੋ ਸੌ ਕਿਲੋਮੀਟਰ ਇਹ ਨਾ ਕਿਹੋ ਫਿਰ ਗਿਆਰਾਂ ਹਜ਼ਾਰ ਆ, ਫਿਰ ਵੀ ਘੱਟ ਜੂ ਹਨਾ।
ਬਿਲਕੁਲ।
ਠੀਕ ਹੈ, ਗੱਲਬਾਤ ਕਰ ਲਿਓ। ਬਾਕੀ ਬਾਈ ਨੇ ਨਾ ਇੱਥੇ ਟਾਕੀ ਦੇ ਲਿਖਾਇਆ ਹੋਇਆ ਹੈਗਾ ਸਤਨਾਮ ਸੱਤਰ ਚੁਰਾਨਵੇਂ ਬਾਈ ਦੀ ਆਈਡੀ ਹੈਗੀ, ਬਾਈ ਨਾਲ ਗੱਲਬਾਤ ਕਰ ਲਿਓ, ਠੀਕ ਹੈ ਬਾਈ। ਇੱਕ ਤਾਂ ਸੱਚ ਯਾਰ ਬਾਈ ਬਹੁਤ ਕਹਿੰਦੇ ਨੇ ਯਾਰ ਫੋਨ ਚੱਕਣ ਦੀ ਥੋੜੀ ਦਿੱਕਤ ਆ ਜਾਂਦੀ, ਦੱਸ ਮਾੜਾ ਦੱਸ ਦਿਓ।
ਫੋਨ ਤਾਂ ਵੀਰੇ ਪਤਾ ਕੀ ਹੈ, ਹੁਣ ਤੁਹਾਨੂੰ ਵੀ ਪਤਾ ਵੀ ਦਿਨ ਦਾ ਪੰਜ ਸੌ ਫੋਨ ਛੇ ਸੌ ਫੋਨ ਆਉਣਾ ਹਨਾ, ਤੇ ਬੰਦਾ ਇੱਕ ਇੱਥੇ ਆਏ ਹੋਏ ਗਾਹਕ ਨਾਲ ਵੀ ਗੱਲ ਕਰਨੀ, ਉਹਨਾਂ ਨੂੰ ਵੀ ਸੁਣਨਾ ਹਨਾ।
ਹੂੰ ਹਾਂਜੀ ਵੀਰੇ, ਠੀਕ ਹੈ ਬਾਈ, ਠੀਕ ਹੈ ਬਾਈ।
ਨਹੀਂ ਬੰਦਾ ਕਹੂਗਾ ਆਏ ਦੀ ਨਹੀਂ ਸੁਣੀ ਗੱਲ, ਤੇ ਜੇ ਫੋਨ ਨਹੀਂ ਚੱਕਿਆ ਬੰਦਾ ਕਹਿੰਦਾ ਯਾਰ ਮੇਰਾ ਫੋਨ ਨਹੀਂ ਚੱਕਿਆ।
ਤੇ ਬਾਈ ਇੱਕ ਨਾ ਰਾਤ ਨੂੰ ਯਾਰ, ਰਾਤ ਦੀ ਥੋੜੀ ਦਿੱਕਤ ਵੱਧ ਆਉਂਦੀ ਹੈ ਨਾ, ਤੇ ਬਾਈ ਰਾਤ ਨੂੰ ਬਾਈ ਯਾਰ ਫੋਨ ਨਾ ਕਰਿਆ ਕਰੋ ਮੇਰਾ ਭਰਾ।
ਤਾਂ ਵੀਰੇ ਲਾਈਨ ਬਾਈ ਲਾਈਨ ਹੀ ਗੱਲ ਹੁੰਦੀ ਆ। ਰਾਤ ਦੀ ਵੀਰੇ ਬਹੁਤ ਵੱਡੀ ਦਿੱਕਤ।
ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਮੇਰਾ ਭਰਾ ਤੁਸੀਂ ਕਾਲ ਕਰ ਲਿਆ ਕਰੋ, ਠੀਕ ਹੈ। ਹੁਣ ਜੇ ਬਾਈ ਕਈ ਵਾਰ ਨਾ ਕਹਿੰਦੇ ਨੇ ਬਾਈ,
ਹੁਣ ਦੀ ਗੱਲ ਕਰਦਾ ਵੀਰੇ, ਜਦੋਂ ਦੀ ਆਪਾਂ ਵੀਡੀਓ ਬਣਾਉਣੇ ਆ ਤਾਂ ਘੱਟੋ ਘੱਟ ਡੇਢ ਤੋਂ ਦੋ ਸੌ ਫੋਨ ਆ ਗਿਆ।
ਹਾਂ
ਸਕਰੀਨ ਦੇ ਉੱਤੇ ਜਾਏ ਆਪਾਂ ਹੁਣ ਬੰਦਿਆਂ ਨੂੰ ਦਿਖਾ ਦਈਏ ਵੀ ਰੈਡ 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 ਉਹ ਦੇਖਦੇ ਆ।
ਠੀਕ ਹੈ, ਠੀਕ ਹੈ। ਤੇ ਬਾਈ ਬਾਕੀ ਨਾ ਜੋ ਇਕੱਠੇ ਬੰਦੇ ਦਸ ਇੱਕ ਵਾਰੀ ਫੋਨ ਲਾਉਂਦੇ ਨਾ, ਤਾਂ ਬਾਈ ਬਾਕੀ ਸਾਰਿਆਂ ਦੇ ਬਿਜੀ ਹੋ ਰਹਿੰਦੇ ਨੇ ਨਾ ਬਾਈ, ਠੀਕ ਹੈ। ਇਹ ਨਾ ਕਿਹਾ ਕਰੋ ਬਾਈ ਬਿਜੀ ਰੱਖ ਰੱਖਿਆ ਜਾਂ ਫੇਕ ਹੈਗਾ ਬਾਈ, ਜੈਨੂਅਨ ਜੇ ਰੇਟ ਨੇਗੇ, ਜੈਨੂਅਨ ਗੱਡੀਆਂ ਨੇ, ਕੋਈ ਫੇਕ ਨਹੀਂ। ਆ ਜਾਓ ਇੱਥੇ, ਹੁਣ ਵੀਡੀਓ ਚੱਲ ਰਹੀ ਆ, ਹੁਣ ਗੱਡੀ ਜਿਹੜੀ ਮਰਜ਼ੀ ਦੇ ਲਿਓ ਨਾ, ਕੱਲ ਨੂੰ ਹੋਵੇ ਨਾ ਹੋਵੇ ਗੱਡੀ ਉਰੇ ਕੁਝ ਕਹਿ ਨਹੀਂ ਸਕਦੇ ਨਾ।
ਬਿਲਕੁਲ ਸਹੀ ਸਹੀ।
ਤੇ ਬਾਈ ਅੱਗੇ ਆ ਗਈ ਸਵਿਫਟ ਵੀਡੀਆਈ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਪੰਜਾਬ ਨੰਬਰ ਹੈ, ਵੀਡੀਆਈ ਆ,
ਹੂੰ ਠੀਕ ਹੈ। ਚਾਲ ਚਲਾਵੇ ਦੀ ਕਿਵੇਂ ਗੱਡੀ ਇਹ?
ਬਿਲਕੁਲ ਓਕੇ, ਨਾਨ ਐਕਸੀਡੈਂਟ, ਵਧੀਆ ਕਾਰ ਹੈਗੀ।
ਠੀਕ ਹੈ ਮਿੱਤਰੋ, ਬਰਨਾਲਾ ਨੰਬਰ ਆ ਗੱਡੀ, ਨਾਨ ਐਕਸੀਡੈਂਟ ਗਾਰੰਟੀ ਆ। ਅੰਦਰੋਂ ਦੇਖ ਲਓ ਬਾਈ, ਗੱਡੀ ਸੋਹਣੀ ਪਈ ਹੈਗੀ, ਵਿੰਡਾਂ ਬੁੰਡਾ ਪਾਵਰ ਨਹੀਂ ਆ ਤੇ ਘੈਂਟ ਗੱਲਬਾਤ ਆ। ਤੇ ਬਾਈ ਮੈਂ ਜੇ ਗੱਲ ਕਰਾਂ ਸੀਸਾ ਸੂਸਾ ਨਾਲ ਦਾ ਦੇ,
ਹਾਂਜੀ, ਫਰੰਟ ਸੀਸਾ ਵੀਰੇ ਨਾਲ ਦਾ ਥੋੜਾ ਜਿਹਾ ਕਰੈਕ ਜ਼ਰੂਰ ਹੈਗਾ।
ਸ਼ੀਸ਼ਾ ਦਿਖਾ ਦੇ ਆ ਕੇ, ਫਰੰਟ ਸ਼ੀਸ਼ਾ ਗੱਡੀ ਦਾ ਬਾਈ ਨਾਲ ਦਾ ਪਿਆ ਹੈਗਾ, ਨਾਨ ਐਕਸੀਡੈਂਟ ਦੀ ਇਹ ਗਾਰੰਟੀ ਹੈ ਇੱਕ ਤਰ੍ਹਾਂ ਦੀ। ਆਹ ਬਾਈ ਤਾਂ ਨਹੀਂ ਚੇਂਜ ਕਰਾਇਆ ਵੀ ਕੋਈ ਕਹਿਣਾ ਦੇਵੇ ਐਕਸੀਡੈਂਟ ਗੱਡੀ।
ਹਾਂ ਵੀਰੇ, ਕਿਉਂਕਿ ਨਾਲ ਦਾ ਆਪਾਂ ਚੇਂਜ ਕਰਵਾ ਕੇ ਦੇ ਦਾਂਗੇ ਮੌਕੇ ਤੇ ਮੌਜੂਦ।
ਠੀਕ ਹੈ ਲੈ ਮਿੱਤਰੋ, ਸ਼ੀਸ਼ਾ ਤੇੜ ਆਈ ਆ ਤਾਂ ਨਹੀਂ ਕਰਾਇਆ ਹੈਗਾ, ਤੇ ਬੰਦੇ ਨੂੰ ਦਿਖਾ ਕੇ ਚੇਂਜ ਕਰਾਇਆ ਵੀ ਬਾਈ ਨਾਲ ਦਾ ਸ਼ੀਸ਼ਾ ਹੈਗਾ, ਠੀਕ ਹੈ। ਬਾਕੀ ਸੋਹਣੀ ਆ ਤੇ ਬਾਈ ਰੇਟ ਵੀ ਸੋਹਣਾ ਦੇ ਦੇ ਵੀਰੇ, ਤਿੰਨ ਲੱਖ ਤੀਹ ਹਜ਼ਾਰ।
ਤਿੰਨ ਲੱਖ ਤੀਹ ਹਜ਼ਾਰ, ਬਾਕੀ ਮਾਨਤਾਨ ਮੌਕੇ ਤੇ।
ਲੈ ਮਿੱਤਰੋ ਤਿੰਨ ਲੱਖ ਤੀਹ ਹਜ਼ਾਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਰੇਟ ਆਪਣੇ ਕਿਵੇਂ ਹੁੰਦੇ ਨੇ ਬਈ?
ਰੇਟ ਵੀਰੇ ਜਮਾ ਫਿਕਸ ਹੀ ਹੁੰਦੇ ਨੇ, ਪਹਿਲੀ ਸੋਚ ਸਮਝ ਕੇ ਪਾਉਣੇ ਆ ਵੀ ਕੋਈ ਇਹ ਨਾ ਕਹੇ ਰੇਟ ਕੀ ਪਾਤਾ ਇਹਨਾਂ ਨੇ, ਤੇ ਫਿਕਸਡ ਹੈ ਵੀ ਰੇਟ ਹੁੰਦੇ ਵੀਰੇ।
ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ ਤਿੰਨ ਲੱਖ ਦੀ ਗੱਡੀ ਮਿਲ ਜੂ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ, ਗੱਲਬਾਤ ਕਰ ਲਿਓ। ਤੇਰਾਂ ਮਾਡਲ ਆ, ਚੱਕ ਲਓ ਮੇਰਾ ਭਰਾ, ਸਾਢੇ ਤਿੰਨ ਤਿੰਨ ਲੱਖ, ਤਿੰਨ ਲੱਖ ਪੈਂਹਠ ਪੈਂਹਠ ਹਜ਼ਾਰ ਰੁਪਏ ਮੰਗੀ ਜਾਂਦੇ ਨੇਗੇ, ਠੀਕ ਹੈ। ਗੱਲਬਾਤ ਕਰ ਲਿਓ। ਅੱਗੇ ਆ ਗਈ ਸਵਿਫਟ ਫੇਰ
ਹਾਂਜੀ, ਇਹ ਦੋ ਹਜ਼ਾਰ ਅੱਠ ਮਾਡਲ ਹੈ, ਡੀਜ਼ਲ
ਅੱਠ ਮਾਡਲ ਵੀਡੀਆਈ, ਪਾਸਿੰਗ ਦੀ ਅਠਾਈ ਤੱਕ ਪਾਦਾ।
ਵੀਡੀਆਈ, ਪਾਸਿੰਗ ਅਠਾਈ ਤੱਕ। ਹਾਂ
ਲੈ ਮਿੱਤਰੋ ਪਾਸਿੰਗ ਅਠਾਈ ਤੱਕ ਆ ਗਈ, ਸੋਹਣੀ ਗੱਡੀ ਆ। ਮੈਂ ਕਿਹਾ ਵੀ ਇਹਦਾ ਵੀ ਨਾਲ ਦੀ ਪਿਆ ਨਾ ਸੀਸਾ ਬਾਈ, ਠੀਕ ਹੈ।
ਹਾਂਜੀ ਹਾਂਜੀ
ਅੱਠ ਮਾਡਲ, ਪਾਸਿੰਗ ਅਠਾਈ ਤੱਕ, ਗੱਡੀ ਸੋਹਣੀ ਆ। ਇਹਦੇ ਵਿੰਡੋ ਵੁੰਡੋ ਪਾਵਰ ਆ ਗਈਆਂ ਨਾ ਇਹਦੀਆਂ ਵੀ, ਵੀਡੀਆਈ ਆ ਇਹ, ਵੀਡੀਆਈ ਆ ਨਾ ਇਹ।
ਹਾਂਜੀ ਹਾਂ, ਵੀਡੀਆਈ
ਤਾਂ ਮਿੱਤਰੋ ਵੀਡੀਆਈ ਆ ਇਹ, ਵਿੰਡੋ ਵੁੰਡੋ ਪਾਵਰ ਆ ਜਾਂਦੇ ਨੇ ਬਾਈ ਇਹਦੀਆਂ, ਸੋਹਣੀ ਗੱਡੀ ਆ। ਤੇ ਪੰਜਾਬ ਨੰਬਰ ਆ ਨਾ, ਹਲਕੀ ਫੁਲਕੀ ਬਾਈ ਸਾਈਡਾਂ ਦੇ ਟੱਚ ਹੋਊਗਾ ਨਾ ਜ਼ਰੂਰ ਬਾਈ, ਠੀਕ ਹੈ।
ਪੰਜਾਬ ਨੂੰ। ਹਾਂ, ਮੇਜਰ ਐਕਸੀਡੈਂਟ ਦੀ ਗਾਰੰਟੀ ਹੈ ਹਾਂਜੀ,
ਹਾਂ, ਮੇਜਰ ਐਕਸੀਡੈਂਟ ਦੀ ਗਾਰੰਟੀ ਆ, ਠੀਕ ਹੈ। ਉਹ ਵੀਰੇ ਪੇਂਟ ਜਿਹੜੇ ਸਾਈਡਾਂ ਦੇ ਹਲਕੀ ਫੁਲਕੀ ਟੱਚ ਹੋ ਜਾਂਦੇ ਨਾ, ਉਹ ਮਤਲਬ ਸਕ੍ਰੈਚ ਵਗੈਰਾ ਹੁੰਦੇ ਨੇ ਵੀਰੇ, ਉਹ ਕਵਰ ਕਰਾਉਣੇ ਪੈ ਜਾਂਦੇ ਨੇ ਨਾ, ਠੀਕ ਹੈ।
ਬਿਲਕੁਲ।
ਤੇ ਬਾਕੀ ਰੇਟ ਵੀਰੇ ਦਾ ਇੱਕ ਲੱਖ ਸੱਠ ਹਜ਼ਾਰ, ਪਾਸਿੰਗ ਕਰਾ ਲਈ ਹੁਣ ਤਾਂ, ਠੀਕ ਹੈ।
ਇੱਕ ਲੱਖ ਸੱਠ ਹਜ਼ਾਰ। ਹਾਂਜੀ, ਪਾਸਿੰਗ ਕਰਵਾ ਦੇ।
ਲੈ ਮਿੱਤਰ ਇੱਕ ਲੱਖ ਸੱਠ ਹਜ਼ਾਰ ਦੇ ਵਿੱਚ ਮਿਲ ਜੂ, ਸਵਿਫਟ ਵੀਡੀਆਈ ਗੱਡੀ ਪੰਜਾਬ ਨੰਬਰ ਦੀ, ਠੀਕ ਹੈ। ਬਾਕੀ ਤੁਸੀਂ ਗੱਲਬਾਤ ਕਰ ਲਿਓ। ਹੁਣ ਤੱਕ ਜਿੰਨੇ ਆਪਾਂ ਤੁਹਾਨੂੰ ਗੱਡੀ ਦਿਖਾਏ ਨਾ, ਸਾਰੀਆਂ ਡੀਜ਼ਲ ਨੇਗੀਆਂ, ਠੀਕ ਹੈ। ਉਹ ਲਾਸਟ ਤੇ ਇੱਕ ਪੈਟਰੋਲ ਖੜਾ ਰਹੀ, ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ। ਅੱਗੇ ਇੱਧਰ ਆ ਗਈ ਫੀਗੋ ਹਨਾ ਵੀਰੇ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਬਿਲਕੁਲ ਸਾਫ ਸੁਥਰੀ ਕਾਰ ਹੈ, ਇੰਜਨ ਗੇਅਰ ਦੀ ਫੁੱਲ ਓਕੇ ਆ, ਨਾਨ ਐਕਸੀਡੈਂਟ ਆ।
ਹੂੰ ਠੀਕ ਹੈ ਬਾਈ, ਠੀਕ ਹੈ। ਅੱਛਾ, ਲੋਨ ਦੀ ਕੀ ਗੱਲਬਾਤ ਹੁੰਦੀ ਵੀ ਲੋਨ ਕਿੰਨੇ ਦੇ ਮਾਡਲ ਤੋਂ ਉੱਪਰ ਹੁੰਦਾ ਵੀਰੇ?
ਲੋਨ ਵੀਰੇ ਵੈਸੇ ਤਾਂ ਗਿਆਰਾਂ ਮਾਡਲ ਦਾ ਹੁੰਦਾ, ਫੀਗੋ ਦੇ ਆਪਾਂ ਇੱਕ ਦੋ ਤੇ ਕਰਵਾਇਆ ਹੈਗਾ, ਯਾਨੀ ਕਿ ਦਸ ਮਾਡਲ ਤੇ ਤੇ ਹੋ ਜੂਗਾ ਲੋਨ।
ਹਾਂ ਠੀਕ ਹੈ। ਤੇ ਮਿੱਤਰੋ ਦਸ ਮਾਡਲ ਹੈ ਤੇ ਲੋਨ ਹੋ ਜਾਊਗਾ। ਠੀਕ ਹੋਆ, ਦੋ ਹਜ਼ਾਰ ਦਸ ਮਾਡਲ, ਨੰਬਰ ਬਹੁਤ ਸੋਹਣਾ ਹੈਗਾ, ਅੰਦਰੋਂ ਇੰਟੀਰੀਅਰ ਦੇਖ ਲਓ ਤੁਸੀਂ, ਸੀਟ ਕਵਰ ਨਵੇਂ ਪਾਏ ਹੋਏ ਨੇ ਨਾ ਵੀਰੇ, ਠੀਕ ਹੈ।
ਹਾਂ ਬਾਈ,
ਨੰਬਰ ਦੇਖੋ ਤੁਸੀਂ ਦੋ ਪੰਜ ਦੇ ਦੋ ਦੂਏ ਤੇ ਬਾਈ ਕਮੈਂਟ ਕਰਕੇ ਦੱਸਿਓ ਪੀ ਬੀ ਤਰਤਾਲੀ ਨੰਬਰ ਹੈ ਕਿੱਥੇ ਦਾ, ਠੀਕ ਹੈ। ਰੇਟ ਇਹਦਾ ਹੱਚ ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ ਦੀ। ਹਾਂਜੀ
ਲੈ ਮਿੱਤਰੋ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਠੀਕ ਉਹ ਗੱਡੀ ਮਿਲ ਜੂ। ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ। ਆ ਕਿੱਥੋਂ ਲੈ ਆਏ ਤੁਸੀਂ ਲਾਲ ਭਰੀ? ਬਾਈ ਬਹੁਤ ਸੋਹਣੀ ਲੱਗਦੀ ਨਾ ਯਾਰ ਦੂਰੋਂ ਖੜੀ।
ਬਿਲਕੁਲ ਵੀਰੇ, ਵੱਖਰਾ ਜਿਹਾ ਕਲਰ ਹੈ ਇੱਕ।
ਹਾਂ ਬਾਈ, ਇਹ ਬੌਸ ਵੈਗਨ ਦੇ ਗੱਡੇ ਬਹੁਤ ਸੋਹਣੇ ਲੱਗਦੇ ਨੇ, ਠੀਕ ਹੈ।
ਹਾਂ ਹਾਂ ਹਾਂ।
ਇਹਦਾ ਕੀ ਗੱਲਬਾਤ ਆ ਵੀਰੇ?
ਤੇ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਆ, ਡੀਜ਼ਲ ਕਾਰ ਆ, ਇੰਜਨ ਦੀ ਬਿਲਕੁਲ ਸੀਲਡ ਆ।
ਹੂੰ ਹਰਿਆਣਾ ਨੰਬਰ ਨਾ, ਠੀਕ ਹੈ, ਹਰਿਆਣਾ ਨੰਬਰ।
ਹਾਂ, ਹਰਿਆਣਾ ਨੰਬਰ ਆ ਤੇ ਲਾਏ ਵੀ ਲੱਗਿਆ, ਟਾਇਰ ਬਿਲਕੁਲ ਨਵੇਂ ਆ, ਅੰਦਰੋਂ ਇੰਟੀਰੀਅਰ ਦੀ ਬਿਲਕੁਲ ਸਾਫ਼ ਆ।
ਹੂੰ ਲੈ ਮਿੱਤਰੋ ਅੰਦਰੋਂ ਸੋਹਣੀ ਪਈ ਆ ਗੱਡੀ, ਠੀਕ ਹੈ ਬਾਈ। ਚਾਲ ਚਲਾਵੇ ਤੇ ਵਧੀਆ ਹੁੰਦੇ ਨੇ ਨਾ ਬਾਈ ਗੱਡੀਆਂ ਇਹ,
ਚਲਾਈ ਪੱਖੋਂ ਗੱਡੀ ਬਹੁਤ ਚੰਗੀ ਆ, ਬਹੁਤ ਚੰਗੀ ਆ ਚਲਾਈ ਪੱਖੋਂ ਵੀਰੇ, ਸਵਿਫਟ ਨਾਲੋਂ ਵਧੀਆ ਕਾਰ ਆ, ਸਵਿਫਟ ਨਾਲੋਂ ਵਧੀਆ ਚੱਲਦੀ ਆ ਵੀਰੇ ਬਹੁਤ।
ਠੀਕ ਹੈ। ਸਵਿਫਟ ਨਾਲ ਵਧੀਆ ਬਾਈ ਇਹ, ਠੀਕ ਹੈ। ਲੈ ਮਿੱਤਰੋ ਬਾਰਾਂ ਮਾਡਲ ਆ ਗਈ, ਹਰਿਆਣਾ ਨੰਬਰ, ਟਾਇਰ ਟੂਰ ਤਾਂ ਨਵੇਂ ਨੇ ਬਾਈ ਹਨਾ, ਟਾਇਰ ਨਵੇਂ ਪਏ ਨੇਗੇ, ਲਾਈਵ ਦੇ ਲੱਗੇ ਹੋਏ ਨੇਗੇ, ਠੀਕ ਹੈ।
ਹਾਂਜੀ ਹਾਂ,
ਤੇ ਬਾਈ ਇਹਦੀ ਰੇਟ ਦੀ ਗੱਲ ਕਰਾਂ, ਧਮਾਕਾ ਦੇ ਦੇ ਬਾਈ ਇਹਦੇ।
ਮੈਂ ਕਹਿੰਦਾ ਵੀਰੇ ਬਹੁਤ ਜਾਇਜ਼ ਰੇਟ ਆ, ਬਹੁਤ ਸੋਚ ਵੀ ਨਹੀਂ ਸਕਦੇ ਕਿੱਥੇ ਵੀਰੇ,
ਕਿੰਨਾ? ਦੋ ਲੱਖ, ਦੋ ਲੱਖ ਇੱਕ ਸੱਤਰ,
ਉਦੋਂ ਵੀ ਥੱਲੇ ਹੀ ਆ।
ਇੱਕ ਪੰਜਾਹ ਦੀ ਆਫਰ, ਇਹ ਤੋਂ ਘੱਟ ਕੀ ਹੋਣ ਦੇਵੇਗਾ?
ਸਿਰਫ ਇੱਕ ਲੱਖ ਪੱਚੀ ਹਜ਼ਾਰ, ਸਵਾ ਲੱਖ, ਇੱਕ ਲੱਖ।
ਇੱਕ ਲੱਖ ਪੱਚੀ ਹਜ਼ਾਰ ਦੀ ਬਾਈ, ਗੱਲ ਤਾਂ ਨੀ ਦੱਸੀਆਂ ਤੇ
ਡੀਜ਼ਲ ਹੈ ਵੀਰੇ, ਨਾਨ ਐਕਸੀਡੈਂਟ ਆ, ਇੰਜਨ ਗੇਅਰ ਦੀ ਬਿਲਕੁਲ ਓਕੇ ਆ, ਲਾਏ ਵੀ ਲੱਗਿਆ, ਟਾਇਰ ਨਵੇਂ ਆ।
ਲਓ ਮਿੱਤਰੋ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਪੋਲੋ ਚੱਕ ਲਓ ਮੇਰਾ ਭਰਾ, ਦੋ ਹਜ਼ਾਰ ਬਾਰਾਂ ਮਾਡਲ ਹਨਾ ਬਾਈ, ਠੀਕ ਹੈ।
ਇੱਕ ਲੱਖ ਪੱਚੀ ਹਜ਼ਾਰ। ਹਾਂਜੀ
ਘੈਂਟ ਗੱਡੀ ਆ, ਗੱਲਬਾਤ ਤੁਸੀਂ ਕਰ ਲਿਓ, ਸੋਹਣੀ ਕਾਰ ਆ ਬਾਈ, ਚਮਕਦੀ ਆ ਦੂਰੋਂ ਤੁਸੀਂ ਕਿਲੋਮੀਟਰ ਤੋਂ ਪਤਾ ਲੱਗ ਜੂ ਬਾਈ ਗੱਡੀ ਆ ਰਹੀ ਹੈਗੀ, ਠੀਕ ਹੈ।
ਬਿਲਕੁਲ
ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਬਾਈ ਜੀ ਚੱਕ ਲਓ ਮੇਰਾ ਭਰਾ, ਘੈਂਟ ਗੱਡੀ ਹੈਗੀ, ਸਾਫ ਸੁਥਰੀ ਗੱਡੀ ਆ। ਅੱਗੇ ਕਹਿੰਦੇ ਬਾਈ ਮਰੂਤੀ ਆ ਗਈ ਹੈ, ਠੀਕ ਹੈ। ਇਹਦੀ ਕੀ ਗੱਲਬਾਤ?
ਬਿਲਕੁਲ ਵੀਰੇ, ਸਸਤੇ ਰੇਟ ਦੇ ਵਿੱਚ ਆ, ਜਮਾ ਸਸਤੇ ਰੇਟ 'ਚ।
ਜਮੀ ਸਸਤੇ ਦੇ। ਹੂੰ
ਤੇ ਦੋ ਹਜ਼ਾਰ ਦੋ ਮਾਡਲ ਆ, ਬਿਹਾਰ ਨੰਬਰ ਹੈ, ਪੰਜਾਬ 'ਚ ਨਾਮ ਹੋਈ ਵੀ ਹੈ।
ਠੀਕ ਹੈ, ਪੰਜਾਬ 'ਚ ਨਾ ਹੋਈ ਆ, ਠੀਕ ਹੈ।
ਹਾਂ,
ਇਹਦੀ ਮਤਲਬ ਐਨਓਸੀ ਤਾਂ ਫਿਰ ਚੱਕਰ ਚੱਕਿਆ ਗਿਆ ਨਾ, ਨੰਬਰ ਦਾ ਵੀ ਚੱਕਿਆ ਗਿਆ ਫਿਰ ਤਾਂ।
ਐਨ ਓ ਸੀ ਦਾ ਚੱਕਰ ਸਾਰਾ ਹੀ ਚੱਕਰ ਚੱਕੇ ਗਏ ਵੀਰੇ ਪੰਜਾਬ 'ਚ। ਹਾਂਜੀ ਹਾਂਜੀ
ਲੈ ਮਿੱਤਰੋ ਨਾ ਤਾਂ ਇਹਨੂੰ ਨੰਬਰ ਲਵਾਉਣ ਦੀ ਲੋੜ ਆ, ਨਾ ਹੀ ਐਨਓਸੀ ਦੀ ਲੋੜ ਆ ਨਾ ਬਾਈ, ਠੀਕ ਹੈ।
ਬਿਲਕੁਲ।
ਪੰਜਾਬ 'ਚ ਟ੍ਰਾਂਸਫਰ ਆ, ਬਿਹਾਰ ਨੰਬਰ ਆ, ਮਾਡਲ ਦੋ ਹਜ਼ਾਰ ਦੋ, ਦੋ ਹਜ਼ਾਰ ਦੋ ਮਾਡਲ।
ਦੋ
ਚਾਲ ਚਲਾਵੇ ਦੀ ਕਿਵੇਂ ਇੰਜਨ ਗੇਅਰ ਦੀ? ਜ਼ੀਰੋ ਵਨ ਹੈ ਨਾ ਇਹ?
ਓਕੇ ਹੈ ਵੀਰੇ, ਇੰਜਨ ਗੇਅਰ ਜ਼ੀਰੋ ਵਨ।
ਤੇ ਰੇਟ ਫਿਰ ਇਹਨਾਂ ਦਾ?
ਰੇਟ ਵੀਰੇ ਅਠਾਈ ਤੀਹ ਹਜ਼ਾਰ ਦੀ ਕਵਾੜ ਚ ਆ, ਬੱਤੀ ਹਜ਼ਾਰ ਦੀ ਆਪਾਂ ਉਦੋਂ ਦੇ ਦਾਂਗੇ,
ਹਾਂ ਲਓ ਜੀ, ਅਠਾਈ ਦੀ ਵੀਰੇ ਕਵਾੜ 'ਚ ਮਿਲ ਜਾਂਦੀ ਆ, ਬੱਤੀ ਹਜ਼ਾਰ ਦੀ ਮੇਰਾ ਭਰਾ ਗੱਡੀ ਲੈ ਜਿਓ, ਠੀਕ ਹੈ। ਦੋ ਹਜ਼ਾਰ ਦੋ ਮਾਡਲ। ਜੇ ਮੈਂ ਕਹਿੰਦਾ ਵੀ ਪੰਜਾਬ ਨੰਬਰ ਦੀ ਗੱਲ ਕਰਾਂ ਵੀ ਉਹੀ ਪੈਂਤੀ ਤੋਂ ਉੱਤੇ ਉੱਤੇ ਮਿਲ ਜਾਣਾ ਵੀਰੇ, ਦੋ ਹਜ਼ਾਰ ਦੋ ਮਾਡਲ ਵੱਧ ਹੀ ਮਿਲ ਜਾਣਾ, ਚਾਲੀ ਦੇ ਕਰੀਬ ਮਿਲ ਜਾਣਾ, ਠੀਕ ਹੈ।
ਵੱਧ ਹੀ ਮਿਲਦੀ ਹੈ।
ਬੱਤੀ ਹਜ਼ਾਰ ਦੀ ਮੇਰਾ ਭਰਾ ਲੈ ਜਾਓ, ਠੀਕ ਹੈ। ਵਧੀਆ ਚਲਾਵੇ ਜਾ, ਚਾਲੂ ਹਾਲਤ 'ਚ ਵਧੀਆ। ਅੱਗੇ ਇੱਧਰ ਆ ਗਈ ਜੈਨ, ਪੈਟਰੋਲ ਆ ਗਈ ਨਾ ਬਈ। ਹਾਂ ਆ ਦੋ ਗੱਡੀਆਂ ਪੈਟਰੋਲ ਨੇ ਬਾਈ।
ਜੈਨ ਪੈਟਰੋਲ
ਕੀ ਗੱਲਬਾਤ ਹੈ ਜੀ ਇਹਦੀ?
ਜ਼ੀਰੋ ਟੂ ਆ ਵੀਰੇ, ਪੰਜ ਮਾਡਲ ਆ।
ਜ਼ੀਰੋ ਟੂ ਹੈ, ਠੀਕ,
ਹਾਂ, V X I ਹੈ, ਜਿਹਦੇ ਵਿੱਚ ਵਿੰਡੋ ਤੇ ਸਟੀਅਰਿੰਗ ਸਭ ਕੁਝ ਪਾਵਰ ਆ।
ਓਕੇ,
ਤੇ ਪਾਸਿੰਗ ਇਹਦੀ ਆਪਾਂ ਪੰਜ ਸਾਲ ਦੀ, ਯਾਨੀ ਕਿ ਉਨੱਤੀ ਤੱਕ ਕਰਵਾਤੀ।
ਕਰਵਾਤੀ।
ਹਾਂ,
ਲੈ ਮਿੱਤਰੋ, ਪਾਸਿੰਗ ਕਰਾਤੀ, ਵਿੰਡੋ ਮੁੰਡਾ ਪਾਵਰ, ਸਟੀਅਰਿੰਗ ਵੀ ਪਾਵਰ ਹੋਏਗਾ।
ਲਾਈਵ ਵੀ ਲੱਗਿਆ, ਸਟੀਅਰਿੰਗ ਵੀ ਪਾਵਰ, ਐਂਪ ਬੇਸ ਲੱਗੀ ਹੋਈ ਹੈ ਉਹਦੇ ਵਿੱਚ।
ਠੀਕ ਹੈ, ਸਟੀਅਰਿੰਗ ਪਾਵਰ। ਹੂੰ ਟਾਇਰ ਤਾਂ ਬਾਈ ਨਵੇਂ ਪੈਣਾ ਨਾ ਇੱਧਰ।
ਹਾਂ ਹਾਂ,
ਠੀਕ ਹੈ, ਐਂਪ ਵੂਫਰ ਵੀ ਲੱਗਾ ਹੈ ਬੇਸ।
ਲੱਗਿਆ ਹੋਇਆ। ਹਾਂ,
ਪੰਜਾਬ ਨੰਬਰ ਆ, ਪੰਜ ਮਾਡਲ ਆ, ਪਾਸਿੰਗ ਇਹਦੀ ਉਨੱਤੀ ਤੱਕ ਆ।
ਉਨੱਤੀ ਤੱਕ।
ਠੀਕ ਹੈ, ਠੀਕ ਹੈ, ਜਿਹਨੂੰ ਕਹਦੀ ਉਹ ਟੌਪ ਮਾਡਲ ਚ ਆ ਗਈ ਇੱਕ ਤਰ੍ਹਾਂ ਦੀ ਨਾ ਬਈ, ਇਹ ਵਿੰਡੋ ਮੁੰਡਾ ਪਾਵਰ, ਸਟੀਅਰਿੰਗ ਪਾਵਰ ਆ।
ਇੰਸ਼ੋਰੈਂਸ ਵੀ ਹੈਗਾ। ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ, ਤੇ ਰੇਟ ਬਈ ਫਿਰ ਇਹਦਾ ਜੇ ਨਾ ਕਰਾ ਕੇ ਲੈਣੀ ਆ?
ਵੀਰੇ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਦੀ। ਜੇ ਬਈ ਨਾ ਕਰਾ ਕੇ ਲੈਣੀ ਆ ਪਚਾਨਵੇਂ ਹਜ਼ਾਰ ਦੀ, ਗੱਲਬਾਤ ਕਰ ਲਿਓ। ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ। ਬਾਈ ਇੱਕ ਵਾਰੀ ਨਾ ਐਡਰੈਸ ਮਾੜਾ ਜਿਹਾ ਸਮਝਾ ਦਿਆ ਕਰ।
ਐਡਰੈਸ ਵੀਰੇ ਬਰਨਾਲੇ ਦੇ ਵਿੱਚ ਧਨੌਲਾ ਰੋਡ ਹੈ ਇਹ, ਤੇ ਨੇੜੇ ਟੀ ਪੁਆਇੰਟ ਜਾਂ ਫਰਵਾਹੀ ਦੀ ਚੁੰਗੀ ਕਹਿ ਸਕਦੇ ਹਾਂ, ਤੇ ਇਸ ਸਾਈਡ ਨੂੰ I T ਚੌਂਕ ਰਵਿਦਾਸ ਚੌਂਕ।
ਹੂੰ ਠੀਕ ਹੈ ਬਾਈ, ਠੀਕ ਹੈ, ਨੜਿਨਵੇਂ ਅੱਠ ਸੌ ਬਿਆਸੀ ਨੜਿਨਵੇਂ ਦੋ ਸੌ ਬਿਆਸੀ।
ਨੜਿਨਵੇਂ ਦੋ ਸੌ ਦਸ।
ਠੀਕ ਹੈ, ਗੱਲਬਾਤ ਕਰ ਲਿਓ ਬਾਈ। ਤੇ ਬਾਈ ਕਿਵੇਂ ਲੱਗੀ ਵੀਡੀਓ ਇਹ ਜਰੂਰ ਦੱਸਿਓ। ਠੀਕ ਹੈ ਬਾਈ, ਹੈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ, thank you, thank you.
ਠੀਕ ਹੈ, ਤੇ ਬਾਈ ਵਿਜ਼ਿਟ ਕਰਿਓ, ਬਹੁਤ ਘੈਂਟ ਰੇਟ ਨੇਗੀਆਂ ਡੀਜ਼ਲ ਗੱਡੀਆਂ। ਮੈਂ ਕਿਹਾ ਵੀ ਆਹ ਰੇਟ ਤੇ ਕੋਈ ਨਹੀਂ, ਜਿੱਥੇ ਤੁਸੀਂ ਮਰਜ਼ੀ ਘੁੰਮ ਆਇਓ, ਗੱਲਬਾਤ ਕਰ ਲਿਓ। ਸਤਿ ਸ਼੍ਰੀ ਅਕਾਲ।